ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਵੈੜਾਂ ਸੂਈਆਂ ਵੀਆਂ, ਦੁੱਧ ਤੇ ਆਈਆਂ ਹੋਈਆਂ, ਦੁੱਧ ਤੁਹਾਨੂੰ ਮਿਣ ਕੇ ਮਿਲੂਗਾ ਜਿੰਨਾ ਵੀਰ ਦੱਸੂਗਾ। ਇਹ ਦੋਨੇ ਦੇ ਦੋਨੇ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬੇਅੰਤ ਸਿੰਘ ਬਈ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈ ਗਿਆ। ਤੇ ਮੋਬਾਈਲ ਨੰਬਰ ਵੀਰ ਆਪਣਾ?
88473 99711।
88473 99711।
99711।
ਤੇ ਜਿਹੜੀ ਵੀਰੇ ਆਪਾਂ ਪਹਿਲੇ ਨੰਬਰ ਤੇ ਆ ਵੈੜ ਦੇਖੀ ਜਾਂਦੇ ਆ, ਥੋੜੀ ਕ੍ਰਾਸ ਪੰਜ ਚ ਆ ਗਈ ਹਨਾ?
ਹਾਂ ਵੀਰੇ।
ਕਿਹੜਾ ਸੂਆ ਬਾਈ ਜੀ ਸੂਈ ਵੀ ਆ?
ਇਹ ਬਾਈ ਦੂਜਾ ਸੂਆ ਸੂਈ ਵੀ।
ਆਪਣੀ ਘਰ ਦੀ ਵੈੜ?
ਹਾਂ, ਘਰ ਦੀ ਆ।
ਠੀਕ ਹੈ। ਤੇ ਸੂਈ ਨੂੰ ਟਾਈਮ ਕਿੰਨਾ ਹੋ ਗਿਆ?
ਇਹਨੂੰ ਬਾਈ 1 ਮਹੀਨਾ 5 ਦਿਨ ਹੋ ਗਏ।
ਆਪਣੇ ਘਰੇ 1 ਮਹੀਨਾ 5 ਦਿਨ ਜਮਾ ਨੋਟ?
ਹਾਂ।
ਕੋਈ ਤਾਂ ਨਹੀਂ ਗੱਲ ਵੀ ਕਿਤੇ 2 2.5 ਹੋ ਗਏ ਹੋਣਗੇ?
ਨਾ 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 ਨਾ, ਪੂਰਾ ਐਨ ਜਮਾ ਸਹੀ।
ਠੀਕ ਹੈ। ਬੱਚਾ ਵਗੈਰਾ?
ਬੱਚਾ ਇਹਦੇ ਮਗਰ ਬੱਸਾ ਸੀ ਬਾਈ, ਬੱਸਾ ਮਰ ਗਿਆ।
ਬੱਚਾ ਐਕਸਪਾਇਰ ਆ।
ਹਾਂ।
ਕਿੰਨਾ ਦੁੱਧ ਆ ਚੋਣ ਵਾਲਾ ਹੁਣ?
ਦੁੱਧ ਬਾਈ 22 ਲੀਟਰ ਤਿਆਰ।
ਮੰਨ ਕੇ ਚੱਲੇ ਗਰਮੀਆਂ 20 ਲੀਟਰ ਮਿਣ ਕੇ ਦੇਵੇਂਗੇ?
20 ਲੀਟਰ ਜਮਾ ਹੱਸ ਕੇ ਦਊ ਬਾਈ, ਆਪਾਂ ਅਗਲੇ ਨੂੰ 20 ਲੀਟਰ ਕਹਿ ਕੇ ਦੇ ਦਾਂ।
10 ਲੀਟਰ ਟਾਈਮ ਤੋਂ ਟਾਈਮ ਦੋ ਟਾਈਮ ਚਵਾ ਕੇ ਦੇਵਾਂਗੇ।
ਜਮਾ ਬਾਈ ਪੂਰਾ।
ਜੇ ਘਟ ਗਿਆ ਸਾਈ ਵਾਪਸ ਕਰਾਂਗੇ।
ਪੂਰਾ ਜਮਾ ਸਹੀ।
ਠੀਕ ਹੈ। ਤੇ ਚੋਣ ਚਵਾ ਧਾਰਾ ਧੂਰਾ ਕਿਸੇ ਗੱਲ ਦੀ ਦਿੱਕਤ ਨਹੀਂ?
ਜਮਾ ਓਕੇ ਆ ਬਾਈ। ਜਮਾ ਓਕੇ, ਮੈਂ ਕਿਹਾ ਭਾਵੇਂ ਨਿਆਣਾ ਪਾਈ ਚਾਹੇ ਨਾ ਪਾਈ, ਐਂ ਚੋਲੀ ਭਾਵੇਂ।
ਪਾਣੀ ਲੈ ਕੇ ਬੈਠੋ ਗਲਾਸ ਤੇ ਪਸਮਾ ਲਓ ਬਸ।
ਠੀਕ ਹਾਂ।
ਠੀਕ ਹੈ। ਤੇ ਭਾਅ ਇਹਦਾ ਆਪਾਂ ਕੀ ਰੱਖਿਆ ਹੈਗਾ?
ਇਹਦਾ ਮੁੱਲ ਬਾਈ 75,000 ਰੁਪਏ।
ਮਾਨਤਾਨ ਹੋ ਜਾਊਗਾ?
ਥੋੜਾ ਘਣਾ ਕਰ ਦਾਂਗੇ।
ਪਰ ਦੁੱਧ 20 ਲੀਟਰ ਮਿਣ ਕੇ ਦੇਵਾਂਗੇ ਯਾਰ।
ਮਿਣ ਕੇ ਜਮਾ।
ਤੋਰੀ ਵੀਰ ਬਾਹਰ ਨੂੰ। ਸੋ ਵੀਰੋ ਦੂਜਾ ਸੂਆ ਸੂਈ ਵੀ ਕ੍ਰਾਸ ਅੰਗ ਦੇ ਵਿੱਚ ਆ ਗਈ। ਕੱਦ
ਗਰਮੀ ਨਹੀਂ ਬਾਈ ਬਿਲਕੁਲ ਜਮਾ ਬੰਦ।
ਠੀਕ ਹੈ, ਕੱਦ ਕਾਠ ਬੇਲ ਬੁਲ ਬਹੁਤ ਆ ਤੇ ਫੈਟ ਵੀ ਫਿਰ ਚੰਗੀ ਹੋਊ ਇਹਦੀ।
ਫੈਟ ਹਾਂ ਵਧੀਆ ਬਾਈ।
ਠੀਕ ਹੈ। ਸੋ ਮੂੰਹ ਮੱਥਾ ਦੇਖੋ, ਗਰਲੈਂਡੋ ਦੇ ਅੰਗ ਚ ਆ ਗਈ ਥੋੜਾ ਥੋੜਾ। ਦੂਜਾ ਸੂਆ ਸੂਈ ਸਵਾਈ ਆ, ਧਾਰਾਂ ਵਗੈਰਾ ਚੋਣ ਦੀ ਬਿਲਕੁਲ ਓਕੇ ਆ। 20 ਲੀਟਰ ਦੁੱਧ ਤੁਹਾਨੂੰ ਮਿਲਣ ਹਾਜ਼ਰ ਮਿਲੂਗਾ। ਵੀਰ ਕਹਿੰਦਾ ਜੇਕਰ 20 ਲੀਟਰ ਤੋਂ ਘਟਦਾ ਤਾਂ ਬਿਆਨਾ ਵਾਪਸ ਕੀਤਾ ਜਾਊਗਾ ਜਮਾ। ਤੇ ਧਾਰਾਂ ਧੂਰਾਂ ਵਾਲੇ ਪਾਸੇ ਓਕੇ ਆ ਜਮਾ। 20 ਲੀਟਰ ਦੁੱਧ 10 ਲੀਟਰ ਟਾਈਮ ਦਾ। ਸੋ ਮਹੀਨੇ ਖੰਡ ਦੀ ਵੈੜ ਸੂਈ ਵੀ ਆ। ਆਪਦੀ ਨਿਰਖ ਫਰਕ ਕਰਕੇ ਚੋ ਕੇ ਤਸੱਲੀ ਕਰਕੇ ਖਰੀਦਣਾ ਤੁਹਾਡਾ ਫਰਜ਼ ਆ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨੀ ਤੇ ਤੁਹਾਨੂੰ ਪਸ਼ੂ ਦਿਖਾਉਣਾ ਵੀ ਕਿੱਥੇ ਖੜਾ, ਕਿਹੋ ਜਿਹਾ ਪਸ਼ੂ ਖੜਾ ਹੈਗਾ। ਸੋ ਲੇਵਾ ਵਗੈਰਾ ਦੇਖੋ, ਲੇਵੇ ਤੇ ਨਾੜਾ ਵਗੈਰਾ ਬਹੁਤ ਚੰਗੀਆਂ ਸੋਹਣੀਆਂ ਤੇ ਮਿਲਕ ਵੇਨ ਵਗੈਰਾ ਦੇਖੋ ਸੋਹਣੀ ਸਾਫ ਸੁਥਰੀ ਜਾਂਦੀ ਪਈ ਆ ਤੇ ਚਾਰੇ ਪਾਸੇ ਦੇਖੀ ਅੰਗਾ ਢੰਗਾ ਦੀ ਸਾਫ ਸੁਥਰੀ ਆ। ਅੱਗੇ ਬਾਈ ਜੀ 2 ਨੰਬਰ ਦੀ ਜਿਹੜੀ ਵੈੜ ਦੇਖੀ ਨੇ ਖੜੀ ਆਪਾਂ।
ਇਹ ਵੀ ਬਾਈ ਦੂਜੇ ਸੂਏ।
ਦੂਜਾ ਸੂਆ।
ਇਹਨੂੰ ਹੋ ਗਿਆ 1 ਮਹੀਨਾ 17 18 ਕੁ ਦਿਨ।
ਉਹਦੇ ਨਾਲੋਂ 10 ਦਿਨ ਪਹਿਲਾਂ ਸੂਈ ਆ ਹਨਾ?
ਉਹਦੇ 10 ਕੁ ਦਿਨ ਪਹਿਲਾਂ ਸੂਈ।
ਇਹ ਥੱਲੇ ਹੁਣ ਦੁੱਧ ਕਿੰਨਾ ਚੋਣ ਵਾਲਾ?
ਇਹਦੇ ਥੱਲੇ ਬਾਈ 17 ਲੀਟਰ ਦੁੱਧ ਤਿਆਰ।
16 ਲੀਟਰ ਮਿਣ ਕੇ ਦੇ ਦਾਂਗੇ।
ਹਾਂ, ਦੁੱਧ ਬਾਈ ਹੁਣ 16 ਲੀਟਰ ਮਿਣ ਕੇ ਦੇ ਦਾਂਗੇ। ਗਰਮੀ ਕਰਕੇ ਥੋੜੇ ਜਿਹਾ ਘਟ ਜਾਂਦੀਆਂ ਨੇ ਦੁੱਧ, ਨਹੀਂ ਇਹ ਵੀ 18 19 ਲੀਟਰ ਵੀ ਦਊ।
ਇਹਦਾ ਭਾਅ ਆਪਾਂ ਕੀ ਰੱਖਿਆ?
ਇਹਦਾ ਬਾਈ 65,000 ਹੋ ਜੂ।
ਗੁੰਜਾਇਸ਼ ਹੋ ਜਾਊਗੀ? ਚੋਣ ਚਵਾ ਧਾਰ ਪੂਰ ਸਰਲ?
ਜਮਾ ਬਾਈ ਸਹੀ ਓਕੇ ਜਮਾ, ਕੋਈ ਦਿੱਕਤ ਨਹੀਂ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜਾ ਸੂਆ ਵੈੜ ਇਹ ਵੀ ਸੂਈ ਵੀ ਆ। ਥੱਲੇ ਨਾੜਾ ਵਗੈਰਾ ਦੇਖੋ, ਜਮਾ ਭਾਰਤ ਦਾ ਨਕਸ਼ਾ ਦਿਖਾਈ ਦਿੰਦਾ। ਮਿਲਕ ਵੇਨ ਵਗੈਰਾ ਚੰਗੀ ਆ। ਦੂਜੇ ਨੰਬਰ ਆਪਾਂ ਗੱਲ ਕਰੀਏ, ਸਾਫ ਸੁਥਰੇ, ਕੱਦ ਬੈੱਡ ਚੰਗਾ, 65,000 ਰੁਪਇਆ ਕੀਮਤ ਆ।
ਮਹੀਨਾ ਹੋ ਗਿਆ ਲਗਭਗ ਸੂਈ ਨੂੰ, ਸਾਫ ਸੁਥਰੀ ਆ, ਜਿੰਦ ਜਾਨ ਬਹੁਤ ਆ। 65,000 ਦੇ ਵਿੱਚ ਵੀਰ ਮਾਨਦਾਨ ਹੋਊਗਾ?
ਹਾਂ ਹਾਂ, ਕਰ ਦਾਂਗੇ ਬਾਈ।
ਲੈ ਚਲੋ, ਡਰਦੀ ਆ ਥੋੜਾ ਇਧਰ। ਸੋ ਦੋ ਵੜਾ ਦਿਖਾਤੀਆਂ ਸੂਈਆਂ ਸਮਾਈਆਂ, ਮਹੀਨਾ ਮਹੀਨਾ ਹੋ ਗਿਆ ਸੂਈਆਂ ਨੂੰ, ਨਾ ਕੱਟਾ ਨਾ ਬੱਚਾ, ਬੱਚਾ ਇਹਦੇ ਪਿੱਛੇ ਕੋਈ ਨਹੀਂ ਹੈਗਾ, ਰਾਜੀ ਸਮੀਆਂ ਪਲੀਆਂ ਵੀਆਂ। ਦੁੱਧ ਇੱਕ ਦੇ ਥੱਲੇ 20 ਲੀਟਰ ਹਾਜ਼ਰ ਮਿਲੂ, ਇੱਕ ਥੱਲੇ 16 ਲੀਟਰ ਚੋਣ ਦਾ। ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।